ਕਿੱਥੇ ਕਿੱਥੇ ਆ ਮੋਬਾਈਲ? ਦਿਖਾਈ। ਕਿੱਥੇ ਆ? ਉੱਥੇ ਤਾਂ ਹੈ ਨਹੀਂ ਮੋਬਾਈਲ, ਚਾਰਜਰ ਤਾਂ ਲੱਗਿਆ ਨਹੀਂ ਹੋਇਆ ਪੁੱਤ। ਕਿੱਥੇ ਆ ਮੋਬਾਈਲ? ਹੈ? ਤੈਂ ਮੋਬਾਈਲ ਕੀ ਕਰਨਾ ਗਾ? ਹੈ? ਤੈਂ ਮੋਬਾਈਲ ਕੀ ਕਰਨਾ ਗਾ? ਹੈ? ਭਾਲੂ ਦੇਖਣਾ ਹੈ? ਬੈੜੀ ਦੇਖਣੀ ਆ? ਨਹੀਂ ਪੁੱਤ, ਬੈੜੀ ਨਹੀਂ ਦੇਖਣੀ ਹੈਗੀ। ਹੈ? ਬੈੜੀ ਆ ਜਾ, ਇੱਧਰ ਪਿਆ ਮੋਬਾਈਲ, ਤੈਨੂੰ ਦਿਖਾਵਾਂ, ਆ ਜਾ। ਹੌਲੀ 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 ਹੌਲੀ, ਇੱਧਰ ਇੱਧਰ ਇੱਧਰ, ਉੱਧਰ ਪਿਆ ਮੋਬਾਈਲ। ਹੂੰ। ਇਹ ਆ ਕੀ ਆ ਓਏ? ਆ ਕੀ ਆ? ਹੈ? ਬੈੜੀ ਦੇਖਣੀ ਆ? ਹੈ? ਕੀ? ਅੱਛਾ, ਹੁਣ ਬਹਿ ਕੇ ਦੇਖਣੀ ਆ? ਚੰਗਾ, ਉੱਪਰ ਚੜ੍ਹ ਜਾ। ਧਿਆਨ ਨਾਲ ਪੁੱਤ। ਹਾਂ ਇਹਦੀ ਹਾਂ ਹਾਂ ਹਾਂ। ਬੈੜੀ ਦੇਖਣੀ ਆ? ਆ ਲਓ ਜੀ, ਬੈੜੀ ਦੇਖ ਲਓ। ਅੱਛਾ ਅੱਛਾ, ਦੂਰ ਤੱਕ ਦੂਰ ਕਰਕੇ ਦੇਖਣਾ। ਅੱਛਾ ਅੱਛਾ, ਵੀ ਆ ਉਰੇ ਦੇਖ ਲਓ ਪੁੱਤ, ਆ ਦੇ। ਬਹਿ ਜਾਓ। ਹੂੰ।
ਲੈ ਬੰਦ ਕਰ ਦਿੰਦੇ ਆ ਫੋਨ ਨੂੰ। ਬੰਦ ਕਰੀਏ? ਲੈ ਮੈਨੂੰ ਦੇ ਦੇ, ਬੰਦ ਕਰ ਦਿੰਦੇ ਆ। ਕਿਉਂ? ਲੈ ਬੰਦ ਕਰ ਦਿੰਦੇ ਆ।